ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕ੍ਰੋਸ ਅੰਗ ਦੀਆਂ ਦੋ ਵਹਿੜਾਂ ਸੂਈਆਂ ਸਵਾਈਆਂ, ਇਹ ਸੇਲ ਆ। ਰੇਟ ਤੇ ਡਿਟੇਲ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰ ਜੀ ਗੁਰਤੇਜ ਸਿੰਘ ਤੇ ਸ਼ਹਿਰ ਬਰਨਾਲਾ ਵੀਰ ਜੀ, ਨੇੜੇ ਬੱਬਰਾਂ ਦੇ ਕੋਠੇ ਵੀਰੇ।
ਠੀਕ ਹੈ, ਖਾਸ ਠੀਕ ਹੈ, ਬੱਬਰਾਂ ਦੇ ਕੋਠੇ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਵੀਰੇ 98781 00851।
98781 00 851।
00851 ਜੀ। ਹਾਂਜੀ।
ਜਿਹੜਾ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੋਈ ਹੈ?
ਇਹ ਬਾਈ ਜੀ ਦੂਸਰਾ ਸੂਆ ਸੂਈ ਵੀ ਵੀਰੇ।
ਦੂਸਰਾ ਸੂਆ, ਬੱਚਾ ਮਗਰ ਕੀ ਆ ਗਿਆ?
ਬੱਸੀ ਆ ਬਾਈ ਜੀ ਮਗਰ।
ਠੀਕ ਹੈ, ਕਿੰਨੇ ਦਿਨ ਹੋ ਗਿਆ ਸੂਈ ਨੂੰ?
ਬਾਈ ਜੀ ਇਹਨੂੰ ਅੱਜ 7 ਦਿਨ ਹੋ ਗਏ ਵੀਰੇ ਸੂਈ ਨੂੰ।
ਠੀਕ ਹੈ, ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਜੀ ਜੀ ਵੀਰੇ, ਪੂਰੀ ਡਨ।
ਜੇਰ ਜੂਰ ਓਕੇ ਆ? ਠੀਕ ਹੈ, ਕਿੰਨਾ ਕੁ ਦੁੱਧ ਸਟਾਰਟਿੰਗ ਚ ਹੁਣ ਥੱਲੇ?
ਵੀਰ ਜੀ ਦੁੱਧ ਇਸ ਟਾਈਮ 18 ਕਿਲੋ ਵੀਰੇ, 17 ਕਿਲੋ ਕੰਡਾ ਲਾ ਕੇ ਲੈ ਸਕਦਾ ਵੀਰੇ।
ਠੀਕ ਹੈ, 17 ਕਿਲੋ ਕਹਿੰਦਾ ਵਾ, 8 ਡੱਬੇ ਟਾਈਮ ਜਿਹੜਾ ਮਰਜ਼ੀ ਬੰਦਾ ਮਿਣ ਕੇ ਲੈ।
ਜਿਹੜਾ ਮਰਜ਼ੀ ਆ ਜਾਏ ਬਾਈ ਜੀ।
ਚੋਣ ਚਵਾ ਦੀ ਇੱਕ ਨੰਬਰ ਆ।
ਪੂਰੀ ਓਕੇ ਵੀਰੇ।
ਚਵਾਈ ਦੇਖ ਸਕਦੇ ਹੋ, ਚੋਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣ। ਤੇ ਵੀਰੇ ਮਗਰ ਥਾਂ ਧਾਰਾ ਮਾਰਦੀ। ਸੋ ਚਵਾਈ ਦੀ ਪੂਰੀ ਇੱਕ ਨੰਬਰ ਆ ਜਮਾ। ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ। ਗਰਲੈਂਡੋ ਅੰਗ ਦੇ ਵਿੱਚ ਆ ਗਈ, ਦੁੱਧ ਵੀ ਵੀਰੇ ਫੈਟ ਵਾਲਾ ਹੋ ਜਾਵਾ ਇਹਦਾ ਹਨਾ।
ਫੈਟ ਵਾਲਾ ਵੀਰ ਜੀ।
ਠੀਕ ਆ, ਕਹਿੰਦਾ ਆਪਾਂ ਘਰੇਲੂ ਦੁੱਧ ਪੀਣ ਵਾਲਾ ਨਜ਼ਾਰੇਦਾਰ ਆ ਜਮਾ। ਰੇਟ ਕਿੰਨਾ ਰੱਖਿਆ ਜਾਏ ਇਹਨੂੰ ਹੁਣ ਇਹਦਾ?
ਬਾਈ ਜੀ ਰੇਟ ਕਰਾਉਣਾ ਕੋਈ ਮਰਜ਼ੀ ਕਹਿੰਦਾ, 65,000 ਵਿੱਚ ਵੀਰੇ ਮਾਣ ਤਾਣ ਨਹੀਂ ਹੈਗਾ ਬਸ।
ਤੋਰ ਦੇ ਬਾਹਰ ਨੂੰ। ਦੂਜਾ ਸੂਆ ਵਹਿੜ ਤਾਜੀ ਸੂਈ ਹੋਈ ਆ, ਸ਼ਾਮ ਦਾ ਟਾਈਮ ਆ, ਹੁਣ ਚਵਾਈ ਦਾ ਟਾਈਮ ਆ। ਪਸਮਾ ਵਗੈਰਾ ਦੇਖ ਸਕਦਾ, ਸੋਹਣਾ ਸਾਫ ਸੁਥਰਾ ਤੇ 16 ਲੀਟਰ ਦੁੱਧ ਜਮਾ ਨੈਟ ਚੋਣ ਦਾ ਇਹ ਥੱਲੇ ਹਾਜ਼ਰਾ। ਕੀਮਤ 65,000 ਰੁਪਇਆ, ਥੋੜਾ ਬਹੁਤਾ ਮੌਕੇ ਤੇ ਮਾਣ ਤਾਣ ਹੋ ਜੂ। ਕ੍ਰੋਸ ਅੰਗ ਦੀ ਵੱਛੀ ਹੈਗੀ ਤੇ ਦੁੱਧ ਵੀ ਜਿਹੜਾ ਇਹ ਥੱਲੇ ਹੈਗਾ, ਕਹਿੰਦਾ ਵਾ ਚੰਗਾ ਘਰੇਲੂ ਦੁੱਧ ਵਰਤਣ ਵਾਲਾ ਦੁੱਧ ਆ ਜਮਾ ਹਨਾ ਗੱਲ।
ਬਾਈ ਜੀ 6-0 ਫੈਟ ਹੁੰਦੇ ਵੀਰੇ।
ਠੀਕ ਹੈ, ਜਮਾ ਬਿਲਕੁਲ ਮੱਝਾਂ ਨਾਲ ਦਾ ਦੁੱਧ ਆ ਹਨਾ।
ਹਾਂਜੀ, ਮੱਝਾਂ ਨਾਲ ਦਾ ਦੁੱਧ ਆ ਵੀਰ ਜੀ।
ਠੀਕ ਹੈ, ਸੋ ਥਣ ਹਵਾਨਾ ਦੇਖੋ ਨੇੜੇ ਤੋਂ, ਸੋਹਣਾ ਸਾਫ ਸੁਥਰਾ। ਕਹਿੰਦਾ ਕਿਸੇ ਪਾਸੇ ਹੱਥ ਤਰਾ ਹੈ ਨਹੀਂ, ਮਗਰ ਵੱਛੀ ਆ।
ਕਿਸੇ ਪਾਸੇ ਵੀਰ ਜੀ ਬਸ।
ਅੱਗੇ ਦੂਜੇ ਨੰਬਰ ਜਿਹੜੀ ਦੇਖੀ ਆ, ਇਹ ਵੀ ਕ੍ਰੋਸ ਅੰਗ ਚ ਆ ਗਈ ਹਨਾ।
ਹਾਂਜੀ ਵੀਰ ਜੀ।
ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਵੀਰ ਜੀ ਪਹਿਲਾ ਸੂਆ ਸੂਈ ਵੀਰੇ।
ਬੱਚਾ ਕੀ ਆ ਗਿਆ ਮਗਰ?
ਮਗਰ ਵੀ ਬਾਈ ਜੀ ਬੱਸਾ।
ਠੀਕ ਹੈ, ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰੇ ਹਫਤਾ ਹੋ ਗਿਆ ਬਸ ਵੀਰ ਜੀ।
ਦੁੱਧ ਕਿੰਨਾ ਕੁ ਹੋਊਗਾ ਹੁਣ?
ਦੁੱਧ ਬਾਈ ਜੀ ਹੋਊ 14 ਕਿਲੋ, 13 ਕਿਲੋ ਖੁੱਲਾ ਹੋਊਗਾ ਵੀਰੇ, ਜੇ 10 ਡੰਗ ਚੋਲੇ ਬੰਦਾ।
ਰੇਟ ਕੀ ਰੱਖਿਆ ਇਹਦਾ ਆਪਾਂ?
ਰੇਟ ਵੀਰ ਜੀ ਇਹਦਾ 45,000 ਰੁਪਏ ਵੀਰੇ।
ਗੁੰਜਾਇਸ਼ ਹੋ ਜੂਗੀ?
ਹਾਂ ਵੀਰੇ, ਮਾਣ ਤਾਨ ਕਰਕੇ ਤੋਰਾਂਗੇ।
ਚਵਾਈ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਚੋਣਾ, ਮਗਰ ਸਮੇਂ ਧਾਰਾ ਮਾਰ। ਚੋਣ ਚਵਾਈ ਬਿਲਕੁਲ ਇੱਕ ਨੰਬਰ ਆ ਜਾਵਾ ਹਨਾ। ਦੂਜੇ ਨੰਬਰ ਦੇਖ ਸਕਦੇ ਹੋ ਪਲੂਣ, ਪਹਿਲਾ ਸੂਆ, 13 ਕਿਲੋ ਦੁੱਧ ਜਮਾ ਨੈਟ ਹਾਜ਼ਰਾ ਤੇ 45 ਦੇ ਵਿੱਚ ਮੌਕੇ ਤੇ ਗੁੰਜਾਇਸ਼ ਕਰ ਦਾਂਗੇ ਹਨਾ।
ਹਾਂਜੀ ਹਾਂਜੀ ਵੀਰ ਜੀ।
ਸੂਈਆਂ ਸਵਾਈਆਂ, ਸ਼ਹਿਰ ਬਰਨਾਲਾ, ਬੱਬਰਾਂ ਦੇ ਕੋਠੇ। ਨੰਬਰ ਬੋਲ ਦਿਓ ਦੁਬਾਰੇ ਆਪਣਾ ਜੀ।
ਨੰਬਰ ਵੀਰ ਜੀ 98781 00851 ਵੀਰੇ।
ਠੀਕ ਹੈ, ਜਿਹੜੇ ਰੇਟ ਕਰਿਆ ਚ ਮਾਣ ਤਾਨ ਮੌਕੇ ਤੇ ਠੀਕ ਹੈ, ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ।
ਮਾਨਤਾਨ ਕਰਕੇ ਤੋਰਾਂਗੇ ਵੀਰੇ।